ਤੁਸੀਂ ਦੇਖ ਰਹੇ ਹੋ ABC Punjab, ਤੁਹਾਡਾ ਸਭ ਦਾ ਸਵਾਗਤ ਆ। ਲੋਕ ਸਭਾ ਹਲਕਾ ਹੁਸ਼ਿਆਰਪੁਰ ਦੀ ਗੱਲ ਕਰਾਂਗੇ ਕਿ ਆਖਰ ਇਸ ਦੁਆਬੇ ਦੀ ਸੀਟ ਤੇ ਕਿਹਦਾ ਦਬਦਬਾ, ਉਥੋਂ ਦੇ ਹਾਲਾਤ ਕੀ ਨੇ ਤੇ ਕਿਹੜੇ ਅਜਿਹੇ ਲੋਕਾਂ ਦੇ ਮੁੱਦੇ ਨੇ ਜਿਹੜੇ ਹੁਣ ਤੱਕ ਨਹੀਂ ਉਠਾਏ ਗਏ, ਤੇ ਜਾਂ ਹੁਣ ਉਮੀਦਵਾਰ ਜੋ ਚੋਣ ਲੜ ਰਹੇ ਨੇ ਉਹ ਕਿਹੜੇ-ਕਿਹੜੇ ਮੁੱਦਿਆਂ ਦੀ ਗੱਲ ਕਰ ਰਹੇ ਨੇ ਜਾਂ ਫਿਰ ਇੱਕ ਦੂਜੇ ਦੇ ਉੱਪਰ ਸਿਰਫ ਚਿੱਕੜ ਹੀ ਸੁੱਟ ਰਹੇ ਨੇ। ਤੇ ਪੂਰੇ ਹੁਸ਼ਿਆਰਪੁਰ ਲੋਕ ਸਭਾ ਹਲਕੇ ਤੇ ਅੱਜ ਅਸੀਂ ਚਰਚਾ ਕਰਾਂਗੇ। ਸਾਡੇ ਨਾਲ ਬਹੁਤ ਹੀ ਸੀਨੀਅਰ ਪੱਤਰਕਾਰ ਪਰਮਿੰਦਰ ਸਿੰਘ ਬਰਿਆਣਾ ਸਾਹਿਬ ਜੁੜ ਚੁੱਕੇ ਨੇ ਤੇ ਉਹਨਾਂ ਦੇ ਨਾਲ ਹੀ ਗੱਲ ਕਰਦੇ ਹਾਂ। ਭਾਈ, ਬਹੁਤ ਬਹੁਤ ਸਵਾਗਤ ਆ।
ਸਤਿ ਸ਼੍ਰੀ ਅਕਾਲ ਭੁੱਲਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਕਿਵੇਂ, ਠੀਕ ਠਾਕ ਹੋ?
ਹਾਂ, ਬਿਲਕੁਲ ਠੀਕ ਹੈ ਜੀ, ਚੜ੍ਹਦੀ
ਤੇ ਹੁਸ਼ਿਆਰਪੁਰ ਦਾ ਕੀ ਹਾਲ ਚਾਲ? ਕਿਉਂਕਿ ਬੜਾ ਅੱਜ ਕੱਲ੍ਹ ਗਰਮੀ ਵੀ ਬਹੁਤ ਜ਼ਿਆਦੀ ਤੇ ਸਿਆਸੀ ਪਾਰਾ ਕੀ ਕਹਿੰਦਾ ਹੈਗਾ ਹੁਸ਼ਿਆਰਪੁਰ ਦਾ?
ਦੇਖੋ, ਕਿਉਂਕਿ ਜੇਕਰ ਹੁਸ਼ਿਆਰਪੁਰ ਦੀ ਗੱਲ ਕਰੀਏ, ਭੂਗੋਲਿਕ ਹਾਲਾਤਾਂ ਦੀ ਗੱਲ ਕਰੀਏ ਤੇ ਹੁਸ਼ਿਆਰਪੁਰ ਜਿਹੜਾ ਹਿਮਾਚਲ ਦੇ ਨਾਲ ਲੱਗਦਾ ਤੇ ਬਾਕੀ ਮਾਲਵੇ ਦੇ, ਮਾਝੇ ਦੇ ਨਾਲੋਂ ਹੁਸ਼ਿਆਰਪੁਰ ਦਾ ਜਿਹੜਾ ਟੈਂਪਰੇਚਰ ਆ ਉਹ 2-3 ਡਿਗਰੀ ਹਮੇਸ਼ਾ ਹੀ ਘੱਟ ਰਹਿੰਦਾ ਆ। ਹਾਲਾਂਕਿ ਗਰਮੀ ਕਾਫੀ ਜਿਹੜੀ ਆ ਇਹਨਾਂ ਦਿਨਾਂ ਦੇ ਵਿੱਚ ਵੱਧ ਗਈ ਆ, ਲੇਕਿਨ ਜਿੱਥੇ ਤੱਕਰ ਆਪਾਂ ਜਿਸ ਮੁੱਦੇ ਤੇ ਗੱਲ ਕਰਨ ਜਾ ਰਹੇ ਆ, ਸਿਆਸੀ ਜਿਹੜਾ ਪਾਰਾ ਇਸ ਵੇਲੇ ਕਾਫੀ ਉਛਾਲ ਦੇ ਉੱਤੇ ਹੈਗਾ ਆ ਤੇ ਪਰ ਲੀਡਰਾਂ ਦੇ ਵਿੱਚ ਜਿਹੜੀ ਗਹਿਮਾ ਗਹਿਮੀ ਦਿਖ ਰਹੀ ਆ, ਉਹ ਆਪਣਾ ਪ੍ਰਚਾਰ ਕਰ ਰਹੇ ਨੇ, ਲੇਕਿਨ ਲੋਕਾਂ ਦੇ ਵਿੱਚ ਹੱਲੇ ਤੱਕਰ ਭੁੱਲਰ ਸਾਹਿਬ ਉਹ ਉਤਸ਼ਾਹ ਤੇ ਜੋਸ਼ ਨਹੀਂ ਦਿਖ ਰਿਹਾ ਜਿਹੜਾ ਦਿਖਣਾ ਚਾਹੀਦਾ। ਖਾਸ ਕਰਕੇ ਹੁਣ ਬਹੁਤ ਥੋੜੇ ਦਿਨ ਰਹਿ ਗਏ ਨੇ ਤੇ ਅਜਿਹੇ ਹਾਲਾਤਾਂ ਦੇ ਵਿੱਚ ਲੋਕਾਂ ਦੇ ਵਿੱਚ ਵੀ ਉਤਸ਼ਾਹ ਜਿਹੜਾ ਬੇਹੱਦ ਘੱਟ ਕਹਿ ਸਕਦੇ ਆਪਾਂ ਜੀ।
ਲੋਕ ਠੰਡੇ ਨੇ, ਲੋਕ ਖਾਮੋਸ਼ ਨੇ ਕਿ ਜਾਂ ਜੋ ਲੋਕ ਚੋਣ ਮੈਦਾਨ ਦੇ ਵਿੱਚ ਨੇ, ਰਾਜਸੀ ਪਾਰਟੀਆਂ ਵੱਲੋਂ ਖਿਲਾਰੇ ਗਏ ਉਮੀਦਵਾਰ, ਉਹ ਠੰਡੇ ਨੇ?
ਨਹੀਂ, ਲੋਕ ਠੰਡੇ ਨੇ ਕਿਉਂਕਿ ਜਿਹੜੇ ਉਮੀਦਵਾਰ ਨੇ ਉਹ ਤਾਂ ਖੈਰ ਕਹਿ ਸਕਦੇ ਆ ਕਿ ਦਿਨ ਰਾਤ ਇੱਕ ਕਰਕੇ ਆਪਣਾ ਜਿਹੜੀ ਕਿਸਮਤ ਨੂੰ ਅਜਮਾ ਰਹੇ ਨੇ, ਲੋਕਾਂ ਦੇ ਵਿੱਚ ਜਾ ਰਹੇ ਨੇ, ਛੋਟੀ ਛੋਟੀਆਂ ਮੀਟਿੰਗਾਂ ਕਰ ਰਹੇ ਨੇ। ਹਾਲਾਂਕਿ ਜਿਹੜੇ ਅਲੱਗ-ਅਲੱਗ ਪਾਰਟੀਆਂ ਦੇ ਜਿਹੜੇ ਛੋਟੇ ਪੱਧਰ ਦੇ ਲੀਡਰ ਵੀ ਨੇ, ਉਹ ਵੀ ਜਿਹੜਾ ਆ ਆਪਣੇ ਪੱਧਰ ਦੇ ਉੱਤੇ ਲੱਗੇ ਹੋਏ ਨੇ ਨੁੱਕੜ ਮੀਟਿੰਗਾਂ ਕਰਨ। ਪਰ ਜਿਹੜਾ ਇੱਕ ਕਹਿ ਸਕਦੇ ਆ ਕਿ ਰੌਲਾ ਗੌਲਾ ਹੁੰਦਾ ਇਲੈਕਸ਼ਨਾਂ ਦਾ, ਉਹ ਹੱਲੇ ਤੱਕਰ ਜਿਹੜਾ ਆ, ਅੱਜ ਮੈਂ ਘੁੰਮਦਾ ਆਇਆ ਕਾਫੀ ਪਿੰਡਾਂ ਦੇ ਵਿੱਚ, ਆਲੇ ਦੁਆਲੇ ਇਲਾਕੇ ਦੇ ਵਿੱਚ, ਉਹ ਕਾਫੀ ਘੱਟ ਜਿਹੜਾ ਦਿਖ ਰਿਹਾ ਜੀ।
ਕਿਉਂਕਿ ਤੁਹਾਡੀ ਗਵਾਂਢੀ ਸੀਟਾਂ ਦੀ ਗੱਲ ਕੀਤੀ ਜਾਵੇ, ਗੁਰਦਾਸਪੁਰ ਉਹ ਵੀ ਹੌਟ ਸੀਟ ਮੰਨੀ ਜਾ ਰਹੀ ਹੈ, ਜਲੰਧਰ ਵੀ ਹੌਟ ਸੀਟ ਮੰਨੀ ਜਾ ਰਹੀ ਹੈ, ਹੁਸ਼ਿਆਰਪੁਰ ਕਿਉਂ ਠੰਡੀ ਸੀਟ ਮੰਨੀ ਜਾ ਰਹੀ ਹੈ?
ਨਹੀਂ, ਇਦਾਂ ਨਹੀਂ ਕਹਿ ਸਕਦੇ ਠੰਡੀ ਨਹੀਂ, ਕਿਉਂਕਿ ਹਰ ਸੀਟ ਦੀ ਆਪਣੀ ਇੱਕ ਅਹਿਮੀਅਤ ਆ ਇੱਥੇ, ਕਿਉਂਕਿ ਇਹ ਬੜਾ ਅਹਿਮ ਸਥਾਨ ਰੱਖਦੀ ਆ ਇਹ ਸੀਟ, ਖਾਸ ਕਰਕੇ ਕਿਉਂਕਿ ਇਹਦੇ ਵਿੱਚ ਕਲਰਸ ਬਹੁਤ ਨੇ ਇਸ ਸੀਟ ਦੇ ਉੱਤੇ, ਕਿਉਂਕਿ ਕੰਢੀ ਇੱਕ ਇਲਾਕਾ ਬੈਲਟ ਜੁਦੀ ਆ, ਫਿਰ ਜਿਹੜੇ ਦੂਸਰੇ ਡਿਸਟ੍ਰਿਕਟਸ ਦੇ ਨਾਲ ਪੈਂਦੇ ਨੇ, ਬੇਟ ਏਰੀਆ ਕਹਿ ਲੈਂਦੇ ਆ, ਉਹ ਅਲੱਗ ਨੇ। ਇੱਧਰ ਮਾਲਪੁਰ ਸਾਈਡ ਜਿਹੜਾ ਆ, ਇਹ ਏਰੀਆ ਅਲੱਗ ਤਰ੍ਹਾਂ ਦਾ ਕਲਰਸ ਨੇ, NRI belts ਨੇ। ਸੋ ਇਹ ਕਹਿ ਨਹੀਂ ਸਕਦੇ ਕਿ ਆਪਾਂ ਇਹ ਸੀਟ ਅਹਿਮੀਅਤ ਨਹੀਂ ਰੱਖਦੀ, ਬੜੀ ਅਹਿਮੀਅਤ ਰੱਖਦੀ ਆ, ਖਾਸ ਕਰਕੇ ਦੇਸ਼ ਵਿਦੇਸ਼ ਦੇ ਵਿੱਚ ਜਿਹੜੇ ਲੋਕ ਖਾਸ ਕਰਕੇ ਹੁਸ਼ਿਆਰਪੁਰ ਤੋਂ ਜਿਹੜੇ ਬਾਹਰ ਬੈਠੇ ਨੇ, ਉਹ ਵੀ ਇਸ ਸੀਟ ਤੇ ਨਿਗਾਹ ਲਗਾਈ ਬੈਠੇ ਨੇ। ਔਰ ਇਹ ਸੀਟ ਉਸ ਸਮੇਂ ਜਿਹੜੀ ਚਰਚਾ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਆਈ ਸੀਗੀ, ਜਦੋਂ ਕਿ ਕਾਂਗਰਸ ਦੇ ਜਿਹੜੇ ਲੀਡਰ ਸੀਗੇ ਡਾਕਟਰ ਰਾਜਕੁਮਾਰ ਚੱਬੇਵਾਲ, ਜਿਹੜੇ ਹੁਣ ਇਸ ਵਕਤ aam aadmi party ਦੇ ਉਮੀਦਵਾਰ ਨੇ, ਔਰ ਇਹ ਇੱਕਦਮ ਕਿਉਂਕਿ ਇਹਨਾਂ ਨੂੰ ਕਾਂਗਰਸ ਦੇ ਵਿੱਚ ਜਿਹੜਾ ਆ ਉਹ ਇੱਕ ਜਿੱਤੇ ਹੋਏ ਉਮੀਦਵਾਰ ਦੇ ਤਰ੍ਹਾਂ ਦੇਖਿਆ ਜਾ ਰਿਹਾ ਸੀ, ਕਿਉਂਕਿ ਇਹ ਸੀਟ ਦਾ ਪਿਛੋਕੜ ਜਿਹੜਾ ਹੈ ਕਾਫੀ ਕਾਂਗਰਸ ਨਾਲ ਜੁੜਿਆ ਹੋਇਆ ਰਿਹਾ ਆ, ਤੇ ਔਰ ਟਿਕਟ ਦੀ ਵੀ ਕੋਈ ਅਜਿਹੀ ਪ੍ਰੋਬਲਮ ਨਹੀਂ ਸੀਗੀ ਕਾਂਗਰਸ ਪਾਰਟੀ ਤੋਂ, ਲੇਕਿਨ ਇੱਕਦਮ ਇਹ aam aadmi party 'ਚ ਜਦੋਂ ਗਏ ਤੇ ਉਦੋਂ ਇਹ ਸੀਟ ਜਿਹੜੀ ਆ ਪੂਰੇ ਕਹਿ ਸਕਦਾ ਆ ਕਿ ਇੰਡੀਆ ਦੇ ਵਿੱਚ ਚਰਚਾ ਦੇ ਵਿੱਚ ਆਈ ਸੀਗੀ, ਔਰ aam aadmi party ਨੇ ਇਸ ਸੀਟ ਦੇ ਉੱਤੇ ਬੜਾ ਵੱਡਾ ਦਾਅ ਖੇਲਿਆ ਆ। ਜੀ,
ਤਾਂ ਲੱਗਦਾ ਹੈ ਕਿ aam aadmi party ਕੋਲ ਕੋਈ ਲੀਡਰਾਂ ਦੀ ਕਮੀ ਨਹੀਂ ਸੀ, ਕਿਉਂਕਿ ਅਗਰ ਹੁਸ਼ਿਆਰਪੁਰ ਦੇ 9 ਹਲਕਿਆਂ ਦੀ ਗੱਲ ਕੀਤੀ ਜਾਵੇ, ਉਹਦੇ ਚੋਂ ਫਗਵਾੜਾ ਕੱਢ ਦਿਓ, ਭੁਲੱਥ ਕੱਢ ਦਿਓ ਤੇ ਮੁਕੇਰੀਆਂ ਕੱਢ ਦਿਓ, ਬਾਕੀ ਤੇ MLA ਨੇ ਉਹ aam aadmi party ਦੇ ਸੀ, ਤੇ ਇਸ ਦੇ ਬਾਵਜੂਦ ਕਾਂਗਰਸ ਤੋਂ ਬੰਦਾ ਲਿਆਉਣਾ ਪਿਆ aam aadmi party ਨੂੰ। ਇਹ ਖਮਿਆਜ਼ਾ ਸਰਕਾਰ ਨੂੰ ਨਫੇ ਵਾਲਾ ਸੌਦਾ ਹੋਏਗਾ ਜਾਂ ਨੁਕਸਾਨ ਵਾਲਾ?
ਦੇਖੋ, ਕਿਉਂਕਿ ਪਿਛਲੀ ਵਾਰੀ ਇੱਥੋਂ aam aadmi party ਨੇ ਡਾਕਟਰ ਰਵਜੋਤ ਹੁਣਾਂ ਨੂੰ ਜਿਹੜਾ ਮੈਦਾਨ ਦੇ ਵਿੱਚ ਉਤਾਰਿਆ ਸੀ, ਪਰ ਉਹ ਕਾਮਯਾਬ ਨਹੀਂ ਹੋ ਸਕੇ। ਬੀਜੇਪੀ ਜਿਹੜੀ ਆ ਇੱਥੋਂ ਸੀਟ ਕੱਢ ਗਈ ਸੀਗੀ।
ਜੀ
ਉਹ ਹੁਣ ਸ਼ਾਮ 84 ਤੋਂ ਬੜੇ ਵੱਡੇ ਮਾਰਜਨ ਨਾਲ ਜਿੱਤੇ ਸੀਗੇ, ਤੇ ਅਸੀਂ ਇਹ ਸਮਝਦੇ ਸੀ ਕਿ ਸ਼ਾਇਦ ਡਾਕਟਰ ਰਵਜੋਤ ਹੁਣਾਂ ਦੇ ਉੱਤੇ ਹੀ ਦੁਬਾਰਾ ਜਿਹੜਾ ਆ aam aadmi party ਦਾ ਖੇਲ ਸਕਦੀ ਆ, ਕਿਉਂਕਿ ਇਹ ਰਿਜ਼ਰਵ ਸੀਟ ਆ।
ਜੀ
ਇੱਥੇ ਜਿਹੜੇ ਬਾਕੀ MLA ਨੇ, ਜੇਕਰ ਗੱਲ ਕਰੀਏ ਆਪਾਂ ਹੁਸ਼ਿਆਰਪੁਰ ਦੀ, ਇੱਥੋਂ ਬ੍ਰਹਮ ਸ਼ੰਕਰ ਜਿੰਪਾ ਮੰਤਰੀ ਨੇ, ਉਹ ਜਨਰਲ ਕੈਟਾਗਰੀ ਨਾਲ ਸੰਬੰਧਿਤ ਨੇ। ਟਾਂਡੇ ਉੜਮੁੜ ਤੋਂ ਜਸਵੀਰ ਸਿੰਘ ਗਿੱਲ ਜਿਹੜੇ ਨੇ, ਉਹ ਜਨਰਲ ਕੈਟਾਗਰੀ ਦੇ ਨੇ। ਦਸੂਹੇ ਤੋਂ ਜਿਹੜੇ ਕਰਮਵੀਰ ਸਿੰਘ ਘੁੰਮਣ ਨੇ, ਉਹ ਜਨਰਲ ਕੈਟਾਗਰੀ ਤੋਂ। ਸਿਰਫ ਇੱਕ ਡਾਕਟਰ ਰਵਜੋਤ ਅਜਿਹੇ ਲੀਡਰ ਸੀਗੇ ਜਿਨ੍ਹਾਂ ਬਾਰੇ ਸੋਚਿਆ ਜਾ ਰਿਹਾ ਸੀ। ਲੇਕਿਨ ਜਦੋਂ ਡਾਕਟਰ ਰਾਜਕੁਮਾਰ ਦੀ ਗੱਲ ਆਈ ਤੇ ਸਾਰਿਆਂ ਨੂੰ ਬਹੁਤ ਹੈਰਾਨੀ ਹੋਈ ਇਸ ਗੱਲ ਦੀ, ਔਰ ਪੂਰਾ ਖਾਸ ਕਰਕੇ ਜਿਹੜੇ ਡਾਕਟਰ ਰਾਜਕੁਮਾਰ ਨੂੰ ਪਿਆਰ ਕਰਦੇ ਨੇ ਉਹ ਵੀ ਇਸ ਦੇ ਵਿੱਚ ਸ਼ੌਕ ਦੇ ਵਿੱਚ ਗਏ ਕਿ ਇਹ ਹੋਇਆ ਕੀ ਆਖਰਕਾਰ, ਕਿਉਂਕਿ ਉਹਨਾਂ ਨੇ ਆਪਣੇ ਜਿਹੜਾ ਰਵਾਇਤੀ ਉਹਨਾਂ ਦਾ ਵਿਧਾਨ ਸਭਾ ਹਲਕਾ ਚੱਬੇਵਾਲ, ਉੱਥੋਂ ਵੀ ਉਹਨਾਂ ਨੇ ਲੋਕਾਂ ਨੂੰ ਆਪਣੇ ਜਿਹੜੇ ਉਹਨਾਂ ਦੇ ਸਮਰਥਕ ਆ ਉਹਨਾਂ ਨੂੰ ਭਰੋਸੇ ਦੇ ਵਿੱਚ ਨਹੀਂ ਲਿਆ। ਸ਼ਾਇਦ ਇਸ ਦਾ ਖਮਿਆਜਾ ਉਹ ਜ਼ਰੂਰ ਭੁਗਤਣਗੇ। ਔਰ ਜਿੱਥੇ ਤੱਕ ਰਹੀ ਗੱਲ aam aadmi party ਨੂੰ, ਕਿਉਂਕਿ ਪਹਿਲਾਂ ਤਾਂ ਇਹ ਲੱਗ ਰਿਹਾ ਸੀਗਾ ਕਿ ਸ਼ਾਇਦ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਉੱਤੇ ਦਾਅ ਖੇਲ ਕੇ aam aadmi party ਜਿਹੜਾ ਆ ਇੱਥੋਂ ਸੀਟ ਕੱਢ ਜਾਏਗੀ, ਲੇਕਿਨ ਜੋ ਥੱਲੇ ਹਾਲਾਤ ਨੇ, ਪਿੰਡਾਂ ਦੇ ਵਿੱਚ ਜਿਹੜੇ ਹਾਲਾਤ ਨੇ ਖਾਸ ਕਰਕੇ ਇੱਥੇ, ਕਿਉਂਕਿ ਜੇਕਰ ਭੁੱਲਰ ਸਾਹਿਬ ਅੰਕੜਿਆਂ ਦੀ ਗੱਲ ਕੀਤੀ ਜਾਈਏ ਤਾਂ ਇਹ ਸੀਟ ਥੋੜਾ ਜਿਹਾ ਕਾਂਗਰਸ ਨੂੰ ਫੇਵਰ ਕਰਦੀ ਆ, ਕਿਉਂਕਿ ਜਦੋਂ 2022 ਦੇ ਇਲੈਕਸ਼ਨ ਸੀਗੇ ਤੇ ਕਾਂਗਰਸ ਉਦੋਂ ਕੋਈ ਬਹੁਤੇ ਵਧੀਆ ਹਾਲਾਤ ਦੇ ਵਿੱਚ ਨਹੀਂ ਸੀ, ਐਂਟੀ ਇਨਕੰਬੈਂਸੀ ਸਰਕਾਰ ਦੀ ਸੀ, ਕਾਂਗਰਸ ਗਵਰਨਮੈਂਟ ਦੀ ਸੀਗੀ, ਤੇ ਫਿਰ ਵੀ ਉਹ 3.25 ਲੱਖ ਦੇ ਕਰੀਬ ਜਿਹੜੀ ਆ ਵੋਟ ਉਹ ਲੈ ਗਈ ਸੀਗੀ ਇੱਥੋਂ, ਤੇ 3,77,000 ਵੋਟ ਜਿਹੜੀ ਆ ਜਦੋਂ ਪੂਰੀ ਹਨੇਰੀ aam aadmi party ਦੀ ਸੀਗੀ, ਜਿਹਦੇ ਵਿੱਚ ਸਾਰੇ ਇਹਨਾਂ ਦੇ ਐਮਐਲਏ ਜਿੱਤੇ ਨੇ ਮੁਕੇਰੀਆਂ ਜਿਹੜਾ ਛੱਡ ਕੇ, ਔਰ ਉਹਦੇ ਵਿੱਚ ਇਹ 3,77,000 ਵੋਟ ਜਿਹੜੀ ਆ ਇਹ ਲੈ ਕੇ ਗਏ ਨੇ।
ਜੀ।
ਤੇ ਮੇਰੇ ਹਿਸਾਬ ਨਾਲ ਹੁਣ ਉਸ ਲੈਵਲ ਤੇ ਪਹੁੰਚਣਾ aam aadmi party ਵਾਸਤੇ ਸੌਖਾ ਨਹੀਂ ਆ, ਅਸੰਭਵ ਲੱਗ ਰਿਹਾ ਜੋ ਮੈਨੂੰ ਹਾਲਾਤ ਦਿਖ ਰਹੇ।
ਪਰ ਫਿਰ ਵੀ ਹਾਲੇ ਕਿਉਂਕਿ ਪਰ ਲੋਕ ਮੁੱਦਿਆਂ ਨਾਲ ਜੁੜੇ ਹੁੰਦੇ ਨੇ, ਕੰਮਾਂ ਨਾਲ ਜੁੜੇ ਹੁੰਦੇ, ਤੇ ਹਾਲੇ ਸਰਕਾਰ ਦੇ 3 ਸਾਲ ਬਾਕੀ ਵੀ ਨੇ, ਉਹ ਵੀ ਤੇ ਥੋੜਾ ਦਿਮਾਗੀ ਤੌਰ ਤੇ ਇੱਕ ਪ੍ਰੈਸ਼ਰ ਤੇ ਹੁੰਦਾ ਹੈ ਕਿ ਚਲੋ ਸਰਕਾਰ ਆ, 100 ਕੰਮਕਾਜ ਲਏ ਜਾ ਸਕਦੇ ਨੇ।
ਬਿਲਕੁਲ, ਜੇ ਮੈਂ ਸੋਚਾਂ ਤੇ ਮੈਂ ਵੀ ਇਹੀ ਗੱਲ ਸੋਚਾਂ, ਲੇਕਿਨ ਹਾਲਾਤ ਇੱਥੇ ਐਮਐਲਏਆਂ ਦੇ ਇਹ ਹਾਲਾਤ ਨੇ ਕਿ ਕੋਈ ਵੀ ਐਮਐਲਏ ਦਾ ਕਿਸੇ ਪੱਧਰ ਦੇ ਉੱਤੇ ਕੰਮ ਨਹੀਂ ਹੋ ਰਿਹਾ। ਔਰ ਜਦੋਂ ਲੋਕ ਉਹਨਾਂ ਨੂੰ ਜਾ ਕੇ ਪੁੱਛਦੇ ਨੇ ਕਿ ਜਿਹੜੇ ਛੋਟੇ-ਮੋਟੇ ਕੰਮ ਨੇ ਲੋਕਾਂ ਦੇ, ਥਾਣਿਆਂ ਤੀਕਰ ਕੰਮ ਨੇ, ਕਚਹਿਰੀਆਂ ਤੀਕਰ ਕੰਮ ਨੇ ਜਾਂ ਤਹਿਸੀਲਾਂ ਤੀਕਰ ਕੰਮ ਨੇ, ਉਹ ਵੀ ਨਹੀਂ ਹੋ ਰਹੇ। ਔਰ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਤਹਿਸੀਲਾਂ ਦੇ ਵਿੱਚ ਅੱਜ ਵੀ ਕਰਪਸ਼ਨ ਜਿਹੜੀ ਆ ਉਦਾਂ ਹੀ ਆ, ਥਾਣਿਆਂ ਦੇ ਵਿੱਚ ਅੱਜ ਵੀ ਜੇ ਪਾਸਪੋਰਟ ਬਣਾਉਣਾ ਤੇ ਉਹਦੇ ਲਈ 500 ਰੁਪਇਆ, 1000 ਰੁਪਇਆ ਦੇਣਾ ਪੈਂਦਾ ਹੈ। ਤੇ ਉਹ ਚੀਜ਼ਾਂ ਜਿਹੜੀਆਂ ਐਮਐਲਏਆਂ ਤੋਂ ਬਹੁਤੇ ਲੋਕ ਖੁਸ਼ ਨਹੀਂ ਆ।
ਹੋ ਸਕਦਾ ਕਿ ਕੁਝ ਵੋਟ ਜਿਹੜੀ ਆ ਇਸ ਨੂੰ ਸੋਚ ਕੇ ਪੈ ਜਾਏ, ਲੇਕਿਨ ਪਿਛਲੇ 2.5 ਸਾਲਾਂ ਦੇ ਵਿੱਚ ਸਰਕਾਰ ਦੀ ਗੱਲ ਚਾਹੇ ਕਰੀਏ ਚਾਹੇ ਨਾ ਕਰੀਏ, ਪਰ ਇਹ ਗੱਲ ਤਾਂ ਜ਼ਰੂਰ ਆ ਕਿ ਐਮਐਲਏਆਂ ਕੋਲੋਂ ਕੰਮ ਨਹੀਂ ਹੋਇਆ, ਨਾ ਪਿੰਡਾਂ ਦੇ ਵਿੱਚ ਇੱਕ ਕੋਈ ਗ੍ਰਾਂਟ ਗਈ ਆ, ਨਾ ਹੀ ਕੋਈ ਨਿਯੁਕਤੀਆਂ ਕਰਵਾ ਸਕੇ, ਨਾ ਹੀ ਕਿਤੇ ਕੋਈ ਵੱਡੇ ਪੱਧਰ ਤੇ ਕੋਈ ਇੰਡਸਟਰੀ ਜਾਂ ਕੋਈ ਹੋਰ ਕੰਮ। ਬਹੁਤੇ ਐਮਐਲਏ ਤਾਂ ਹੁਣ ਪਿੰਡਾਂ ਦੇ ਵਿੱਚ ਗਏ ਵੀ ਨਹੀਂ ਨਾ 2-2.5 ਸਾਲਾਂ ਦੇ ਵਿੱਚ ਵੀ, ਜਾਣ ਕਿਸ ਮੂੰਹ ਨਾਲ, ਕਿਉਂਕਿ ਖਾਸ ਕਰਕੇ।
ਪਰ ਚਲੋ ਆਪਾਂ ਮੰਨ ਕੇ ਚੱਲਦੇ ਕਿ 5 ਮਹੀਨਿਆਂ ਦੇ ਵਿੱਚ ਐਮਐਲਏ ਕੰਮ ਨਹੀਂ ਕਰਵਾ ਪਏ, ਪਰ ਜਿਹੜੇ 5 ਸਾਲ ਸੈਂਟਰ ਦੇ ਵਿੱਚ ਵਜ਼ੀਰ ਰਹੇ ਨੇ ਸੋਮ ਪ੍ਰਕਾਸ਼ ਸਾਹਿਬ ਹੋਣੀ, ਹੁਣ ਉਹਨਾਂ ਨੇ ਆਪਣੀ ਘਰਵਾਲੀ ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਦਵਾ ਦਿੱਤੀ ਹੈਗੀ ਆ। ਪਰ ਰੋਸਾ ਤੇ ਫਿਰ ਸੋਮ ਪ੍ਰਕਾਸ਼ ਤੇ ਵੀ ਹੋਣਾ ਚਾਹੀਦਾ ਹੁਸ਼ਿਆਰਪੁਰ ਦੇ ਲੋਕਾਂ ਨੇ ਕਿ ਤੈਨੂੰ 5 ਸਾਲ ਅਸੀਂ ਐਮਪੀ ਬਣਾਇਆ, ਸੈਂਟਰ ਦੇ ਵਜ਼ੀਰ ਹੈ, ਤੇ ਕਿਹੜੇ ਤੁਸੀਂ ਹੁਸ਼ਿਆਰਪੁਰ ਦੇ ਵਿੱਚ ਆ ਕੇ ਕੰਮ ਕਰਤੇ ਵੱਡੇ ਕਿ ਜਿਹੜੇ ਤੁਹਾਨੂੰ ਫਿਰ ਵੋਟਾਂ ਪਾਈਏ?
ਦੇਖੋ, ਸੋਮ ਪ੍ਰਕਾਸ਼ ਹੁਣਾਂ ਨੇ ਕੋਈ ਵੱਡਾ ਕੰਮ ਹੁਸ਼ਿਆਰਪੁਰ ਲਈ ਨਹੀਂ ਕੀਤਾ ਜਿਹੜਾ ਉਹਨਾਂ ਨੂੰ ਕਹਿ ਸਕੀਏ ਕਿ ਇੱਕ ਮੈਡੀਕਲ ਕਾਲਜ ਜ਼ਰੂਰ ਉਹ ਆਪਣੀ ਹਿੰਮਤ ਨਾਲ ਲੈ ਕੇ ਆ ਰਹੇ ਨੇ, ਲੇਕਿਨ ਉਹਦੇ ਵਿੱਚ ਵੀ ਹੱਲੇ ਉਹ ਬਣਿਆ ਨਹੀਂ, ਉਹਦਾ ਹੱਲੇ ਇੱਕ ਇੱਟ ਵੀ ਨਹੀਂ ਲੱਗੀ, ਨੀਂਹ ਪੱਥਰ ਜਿਹੜੇ ਆ 2-3 ਰੱਖ ਹੋ ਗਏ ਉਹਨੇ। ਉਹਦੇ ਵਿੱਚ ਵੀ ਜਿਹੜਾ ਸਾਂਪਲਾ, ਵਿਜੇ ਸਾਂਪਲਾ ਜਿਹੜਾ ਆ, ਉਹ ਇਸ ਗੱਲ ਲਈ ਕਹਿ ਰਿਹਾ ਸੀਗਾ ਕਿ ਮੈਂ ਇਹ ਜਿਹੜਾ ਮੈਡੀਕਲ ਕਾਲਜ ਲੈ ਕੇ ਆਇਆ, ਪਰ ਕੁੱਲ ਮਿਲਾ ਕੇ ਜੇ ਕਹਿ ਲਈਏ ਕਿ ਕੋਈ ਵੱਡੀ ਇੰਡਸਟਰੀ ਜਾਂ ਕੋਈ ਵੱਡਾ ਕੰਮ ਜਿਹੜਾ ਆ ਉਹ ਸੋਮ ਪ੍ਰਕਾਸ਼ ਦੇ ਖਾਤੇ ਦੇ ਵਿੱਚ ਨਹੀਂ ਦਿਖ ਰਿਹਾ, ਔਰ ਜਿਸ ਦਾ ਖਮਿਆਜਾ ਉਹ ਵੀ ਜ਼ਰੂਰ ਭੁਗਤਣਗੇ। ਖਾਸ ਕਰਕੇ ਸ਼ਹਿਰਾਂ ਦੇ ਵਿੱਚ ਜੇ ਗੱਲ ਇੱਕ ਜ਼ਰੂਰ ਦੇਖਣ ਨੂੰ ਮਿਲ ਰਹੀ ਆ ਕਿ ਜਿਹੜੀ ਰਾਮ ਮੰਦਿਰ ਨੂੰ ਲੈ ਕੇ ਜਿਹੜੀ ਵੋਟ ਜ਼ਰੂਰ ਉਹਨਾਂ ਦੇ ਖਾਤੇ ਦੇ ਵਿੱਚ ਜਾਏਗੀ। ਖਾਸ ਕਰਕੇ ਕੰਢੀ ਦਾ ਜਿਹੜਾ ਏਰੀਆ ਆ, ਹਮੇਸ਼ਾ ਹੀ ਪਹਿਲਾਂ ਉਹ ਬਹੁਤ ਸਾਲ ਪਹਿਲਾਂ ਉਹ ਕਾਂਗਰਸ ਦਾ ਇੱਕ ਵੱਡਾ ਵੋਟ ਬੈਂਕ ਮੰਨਿਆ ਜਾਂਦਾ ਸੀ ਕੰਢੀ ਨੂੰ, ਲੇਕਿਨ ਪਿਛਲੀਆਂ 3-4 ਇਲੈਕਸ਼ਨਾਂ ਦੇ ਵਿੱਚ ਤੇ ਬੀਜੇਪੀ ਵੱਲ ਦੇ ਪਾਸੇ ਨੂੰ ਟਿਲਟ ਹੋਇਆ ਸੀ। ਔਰ ਹੁਣ ਇਹ ਦੇਖਣਾ ਹੋਏਗਾ ਕਿ ਜਿਹੜਾ ਇੱਕੋ ਇੱਕ ਬੀਜੇਪੀ ਕੋ ਜਿਹੜਾ ਕਾਰਡ ਆ, ਉਹ ਰਾਮ ਮੰਦਿਰ ਦਾ ਕਾਰਡ ਆ, ਉਹ ਕਿੰਨਾ ਕੰਢੀ ਦੇ ਵਿੱਚ ਚੱਲਦਾ ਜਾਂ ਉਹ ਸ਼ਹਿਰਾਂ ਦੇ ਵਿੱਚ ਚੱਲਦਾ। ਸ਼ਹਿਰਾਂ ਦੇ ਵਿੱਚ ਹਾਲਾਂਕਿ ਇਹ ਜ਼ਰੂਰ ਮੁੱਦਾ ਜਿਹੜਾ ਆ ਦੇਖਣ ਨੂੰ ਮਿਲ ਰਿਹਾ, ਲੇਕਿਨ ਕੁੱਲ ਮਿਲਾ ਕੇ ਜੇ ਗੱਲ ਇਹ ਕਹਿ ਲਈਏ ਕਿ ਸੋਮ ਪ੍ਰਕਾਸ਼ ਹੁਣਾਂ ਦੇ ਵੀ ਹਾਲਾਤ ਜਿਹੜੇ ਆ ਕੋਈ ਬਹੁਤੇ ਵਧੀਆ ਨਹੀਂ ਦਿਖ ਰਹੇ। ਖਾਸ ਕਰਕੇ ਪਿੰਡਾਂ ਦੇ ਵਿੱਚ ਕਿਸਾਨਾਂ ਦਾ ਵਿਰੋਧ, ਪਿੰਡਾਂ ਦੇ ਵਿੱਚ ਕੋਈ ਉਹਨਾਂ ਦੀ ਜਿਹੜੀ ਆ ਮੀਟਿੰਗ ਵੀ ਨਹੀਂ ਹੋ ਪਾ ਰਹੀ।
ਜੀ।
ਸੋ ਜਿਹੜੇ ਖਾਸ ਥੋੜੇ ਬਹੁਤੇ ਪਿੰਡ ਹੈਗੇ ਨੇ ਉੱਥੇ ਸ਼ਾਇਦ ਹੋਈਆਂ ਉਹਨਾਂ ਦੀਆਂ ਮੀਟਿੰਗਾਂ, ਪਰ ਵੱਡੇ ਲੈਵਲ ਤੇ ਕਿਤੇ ਵੀ ਉਹਨਾਂ ਦੀਆਂ ਮੀਟਿੰਗਾਂ ਜਿਹੜੀਆਂ ਨਹੀਂ ਦਿਖ ਰਹੀਆਂ ਜੀ।
ਅੱਛਾ, ਕਾਂਗਰਸ ਪਾਰਟੀ ਦੀ ਉਮੀਦਵਾਰ ਦੀ ਗੱਲ ਕੀਤੀ ਜਾਵੇ, ਉਹਨਾਂ ਨੂੰ ਕਰੀਬ 9 ਕੁ ਸਾਲ ਹੋ ਹੀ ਗਏ ਨੇ, 10 ਸਾਲ ਹੋ ਗਏ ਨੇ ਪਾਰਟੀ ਛੱਡਿਆਂ ਨੂੰ। ਜਾਮਨੀ ਗੋਮਰ, ਜਿਨ੍ਹਾਂ ਨੇ 2014 ਦੇ ਵਿੱਚ ਵੀ aam aadmi party ਤੋਂ ਟਿਕਟ ਲੜੀ ਸੀ, ਚੰਗੀਆਂ ਵੋਟਾਂ ਲੈ ਗਏ ਸੀ, ਪਰ ਪਾਰਟੀ ਛੱਡ ਦਿੰਦੇ ਨੇ। ਤੁਹਾਨੂੰ ਲੱਗਦਾ ਕਿ ਉਸ ਲੈਵਲ ਦੇ ਜਾਮਨੀ ਗੋਮਰ ਨਹੀਂ ਹੈ ਜਿਸ ਲੈਵਲ ਦੇ ਸੋਮ ਪ੍ਰਕਾਸ਼, ਡਾਕਟਰ ਰਾਜਕੁਮਾਰ ਚੱਬੇਵਾਲ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੋਹਣ ਸਿੰਘ ਠੰਡਲ, ਕਿ ਜਾਂ ਕਾਂਗਰਸ ਪਾਰਟੀ ਦਾ ਗ੍ਰਾਫ ਵਧੀਆ, ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ, ਜਾਮਨੀ ਗੋਮਰ ਨੂੰ ਕੋਈ ਫਾਇਦਾ ਹੋਏਗਾ ਪਾਰਟੀ ਕਾਡਰ ਦਾ?
ਜੀ, ਡੈਫੀਨੇਟਲੀ, ਕਿਉਂਕਿ ਇੱਥੇ ਡਾਕਟਰ ਰਾਜਕੁਮਾਰ ਦੇ ਜਾਣ ਤੋਂ ਬਾਅਦ ਕਾਂਗਰਸ ਪਾਰਟੀ ਦੇ ਵਿੱਚ ਬੜਾ ਕ੍ਰਾਈਸਿਸ ਸੀਗਾ ਇਸ ਗੱਲ ਨੂੰ ਲੈ ਕੇ, ਕੈਂਡੀਡੇਟ ਨੂੰ ਲੈ ਕੇ। ਈਵਨ ਤਿੱਕਰ ਕਿ ਬੜੇ ਕੁਝ ਨੇਤਾਵਾਂ ਨੇ ਮੈਨੂੰ ਵੀ ਫੋਨ ਕਰਕੇ ਪੁੱਛਿਆ ਕਿ ਦੱਸੋ ਕੋਈ ਕੈਂਡੀਡੇਟ ਜਿਹੜਾ ਆ, ਇੱਥੋਂ ਕਿਹਨੂੰ ਟਿਕਟ ਦਿੱਤੀ ਜਾ ਸਕਦੀ ਆ। ਤਿੰਨ ਚਾਰ ਬੰਦਿਆਂ ਦੇ ਨਾਂ ਵੀ ਲਏ, ਲੇਕਿਨ ਜਾਮਨੀ ਗੋਮਰ ਦਾ ਨਾਂ ਜਿਹੜਾ ਆ ਲਾਸਟ 2-3 ਦਿਨਾਂ ਦੇ ਵਿੱਚ ਹੀ ਡਿਸਾਈਡ ਹੋਇਆ, ਜਦੋਂ ਇਹ ਗੱਲ ਡਿਸਾਈਡ ਹੋ ਗਈ ਕਿ ਜਿਹੜੇ ਪਹਿਲੇ ਸਾਂਸਦ ਰਹੇ ਨੇ, ਲੇਡੀ ਸਾਂਸਦ
ਸੰਤੋਸ਼ ਚੌਧਰੀ,
ਇੱਥੋਂ ਸੰਤੋਸ਼ ਚੌਧਰੀ, ਸੌਰੀ ਮਾਫ ਕਰਨਾ, ਸੰਤੋਸ਼ ਚੌਧਰੀ ਜਿਹੜੇ ਆ ਉਹਨਾਂ ਨੂੰ ਟਿਕਟ ਦਾ ਜਦੋਂ ਨਾਂ ਚੱਲਿਆ ਤੇ ਫਿਰ ਕਿਉਂਕਿ ਸੰਤੋਸ਼ ਚੌਧਰੀ ਦੀ ਇੱਥੇ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਆ ਉਹਦੇ ਨਾਲ ਨਹੀਂ ਬਣਦੀ, ਲੇਕਿਨ ਜਦੋਂ ਕਾਂਗਰਸ ਹਾਈ ਕਮਾਂਡ ਨੇ ਇਹ ਗੱਲ ਕਹੀ ਕਿ ਅਸੀਂ ਇੱਕ ਲੇਡੀ ਨੂੰ ਜਿਹੜੀ ਆ ਟਿਕਟ ਦੇਣੀ ਆ, ਤੇ ਉਸ ਕੈਟਾਗਰੀ ਦੇ ਵਿੱਚ ਫਿਰ ਜਾਮਨੀ ਗੋਮਰ ਦਾ ਜਿਹੜਾ ਨਾਂ ਉੱਥੇ ਲਿਆ ਗਿਆ ਤੇ ਉਹਨਾਂ ਨੂੰ ਟਿਕਟ ਦਿੱਤੀ ਗਈ।
ਜੀ ਜੀ
ਲੇਕਿਨ ਜੇ ਕਹੀਏ ਕਿ ਉਹਨਾਂ ਦਾ ਕੋਈ ਬਹੁਤ ਵੱਡਾ ਕੱਦ ਆ, ਕੋਈ ਉਹਨਾਂ ਦਾ ਉਹ ਐਡਾ ਕੱਦ ਨਹੀਂ ਆ, ਪਰ ਉਹਨਾਂ ਨੇ ਕੰਮ ਵੀ ਕੋਈ ਪਾਰਟੀ ਲਈ ਥੱਲੇ ਲੈਵਲ ਤੇ ਨਹੀਂ ਕੀਤਾ, ਲੇਕਿਨ ਘਰ ਬੈਠਿਆਂ ਨੂੰ ਜੇ ਕਹਿ ਸਕਦੇ ਆ ਉਹ ਟਿਕਟ ਮਿਲ ਗਈ ਆ। ਜੇ ਉਹ ਇਸ ਗੱਲ ਦੇ ਵਿੱਚ ਵੀ ਕੋਈ ਅਤਕਥਨੀ ਨਹੀਂ ਹੋਏਗੀ ਕਿ ਜੇ ਉਹ ਕਾਂਗਰਸ ਪਾਰਟੀ ਤੋਂ ਉਹ ਜਿੱਤਦੇ ਨੇ ਤੇ ਉਹ ਘਰ ਬੈਠੇ ਮੈਂਬਰ ਪਾਰਲੀਮੈਂਟ ਬਣਦੇ ਨੇ। ਕੋਈ ਉਹਨਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਕੋਈ ਵੱਡਾ ਕੰਮ ਜਿਹੜਾ ਆ ਉਹ ਨਹੀਂ ਕੀਤਾ। ਲੇਕਿਨ ਜਿੱਥੇ ਤੱਕਰ ਕੇਡਰ ਦਾ ਸਭ ਤੋਂ ਵੱਡਾ ਜਿਹੜਾ ਫਾਇਦਾ ਆ ਉਹ ਹੋਣ ਜਾ ਰਿਹਾ ਜਾਮਨੀ ਗੋਮਰ ਨੂੰ, ਜਿਹੜਾ ਇੱਕ ਵੱਡਾ ਇਹਨਾਂ ਦੇ ਇੱਕ ਲੀਡਰ ਨਾਲ ਮੇਰੀ ਜਦੋਂ ਗੱਲ ਹੋਈ 2-3 ਦਿਨ ਪਹਿਲਾਂ, ਤੇ ਉਹਨਾਂ ਨੇ ਇਹੀ ਗੱਲ ਕਹੀ, ਇਹੀ ਅੰਕੜਾ ਮੇਰੇ ਅੱਗੇ ਰੱਖਿਆ ਕਿ ਅਸੀਂ ਜਿਹੜਾ ਆ ਘਰੋਂ ਲੈ ਕੇ 3.25 ਲੱਖ ਵੋਟ ਹਮੇਸ਼ਾ ਹੀ ਜਿਹੜੇ ਪਿਛਲੇ, ਕਹਿੰਦਾ ਤੁਸੀਂ ਦੇਖ ਲਓ ਕਿ ਉਹ ਜਿਹੜੇ ਆ ਅੰਕੜਾ ਅਸੀਂ ਜਿਹੜਾ ਆ ਉਹ ਹਮੇਸ਼ਾ ਸਾਡੇ ਨਾਲ ਰਿਹਾ, 3.25, 3 ਲੱਖ ਤੋਂ ਉੱਤੇ ਦਾ ਅੰਕੜਾ ਜਿਹੜਾ ਕਾਂਗਰਸ ਦੇ ਪਾਸ ਰਿਹਾ।
ਜੀ, ਪਰ ਹੁਣ ਤੇ ਲੜਾਈ ਵੀ ਬਰਿਆਣਾ ਸਾਹਿਬ, ਲੜਾਈ ਵੀ ਫੋਰ ਕਾਰਨਰ ਹੋ ਗਈ ਨਾ ਜੀ, ਲੜਾਈ ਵੀ ਤੇ ਹੁਣ ਅੰਕੜੇ ਉਹ 3.25 ਲੱਖ ਜਿਹੜੇ ਘਰੋਂ ਲੈ ਕੇ ਚੱਲਦੇ ਉਹ ਤੇ ਘਟਣਗੇ ਨਾ ਜੀ।
ਦੇਖੋ, ਕਿਉਂਕਿ ਮੈਂ ਜੇ 2022 ਦੇ ਅੰਕੜਿਆਂ ਦੀ ਗੱਲ ਕਰੀਏ ਤੇ 2022 ਦੇ ਵਿੱਚ ਵੀ 3,27,000 ਵੋਟ ਜਿਹੜੀ ਆ ਉਹ ਕਾਂਗਰਸ ਦੀ ਵੋਟ ਸੀਗੀ ਇੱਥੋਂ। ਖੈਰ ਕਿਉਂਕਿ ਉਦੋਂ ਸਰਕਾਰ ਵੀ ਤਾਜੀ ਤਾਜੀ ਇਹਨਾਂ ਦੀ ਗਈ ਆ, ਪਰ ਫਿਰ ਵੀ ਪਿਛਲੀਆਂ ਜੇ ਚੋਣਾਂ ਦੀ ਗੱਲ ਕੀਤੀ ਤੇ ਉਹ ਵੀ ਇਹ ਕੇਡਰ, ਕਿਉਂਕਿ ਇਹ ਤਾਂ ਜਦੋਂ ਅਕਾਲੀ ਤੇ ਭਾਜਪਾ ਗੱਠਜੋੜ ਹੋਇਆ ਉਦੋਂ ਇਹ ਸੀਟ ਜਿਹੜੀ ਆ ਇਹ ਬੀਜੇਪੀ ਨੂੰ ਜਾਣੀ ਸ਼ੁਰੂ ਹੋਈ, ਨਹੀਂ ਤਾਂ ਇਸ ਤੋਂ ਪਹਿਲਾਂ ਤਾਂ ਹੁਸ਼ਿਆਰਪੁਰ ਜਿਹੜਾ ਆ ਹਮੇਸ਼ਾ ਜਿਹੜਾ ਆ ਕਾਂਗਰਸ ਨੂੰ ਫੇਵਰ ਕਰਦਾ ਰਿਹਾ। ਲੇਕਿਨ ਇੱਥੇ ਗੱਠਜੋੜ ਦੇ ਵਿੱਚ ਜਦੋਂ ਕੋਈ ਪਾਰਟੀ ਆਈ ਆ, ਚਾਹੇ ਅਕਾਲੀ ਦਲ ਬਸਪਾ ਜਦੋਂ ਆਏ ਨੇ, ਕਾਂਸ਼ੀ ਰਾਮ ਹੁਣੀ ਆਏ ਆ, ਉਦੋਂ ਉਹ ਚੋਣ ਜਿੱਤੇ ਨੇ, ਅਕਾਲੀ ਦਲ ਬੀਜੇਪੀ ਨਾਲ ਆਈ ਆ। ਜੇ ਅੱਜ ਅਕਾਲੀ ਤੇ ਬੀਜੇਪੀ ਦਾ ਗੱਠਜੋੜ ਹੁੰਦਾ ਤੇ ਡੈਫੀਨੇਟਲੀ ਇਹ ਸੀਟ ਜਿਹੜੀ ਆ ਬੀਜੇਪੀ ਦੇ ਖਾਤੇ ਦੇ ਵਿੱਚ ਜਾਣੀ ਸੀ।
ਬਰਿਆਣਾ ਸਾਹਿਬ, ਜਿਹੜੀ ਤੁਸੀਂ ਦਲੀਲ ਦਿੱਤੀ ਹੈ ਕਾਫੀ ਵਜ਼ਨ ਰੱਖਦੀ ਆ ਵੀ ਜੇ ਗੱਠਜੋੜ ਹੁੰਦਾ ਤੇ ਬੀਜੇਪੀ ਦਾ ਪਲੜਾ ਭਾਰੀ, ਹੁਣ ਗੱਠਜੋੜ ਨਹੀਂ ਹੋਇਆ, ਤੇ ਇਹਦਾ ਇਹ ਮੰਨ ਲਈਏ ਕਿ ਫਿਰ ਸਿੱਧਾ ਮੁਕਾਬਲਾ ਹੁਸ਼ਿਆਰਪੁਰ ਦੇ ਵਿੱਚ ਡਾਕਟਰ ਰਾਜਕੁਮਾਰ ਚੱਬੇਵਾਲ ਤੇ ਜਾਮਨੀ ਗੋਮਰ ਦੇ ਵਿਚਕਾਰ ਆ?
ਨਹੀਂ, ਇਹ ਵੀ ਨਹੀਂ ਕਹਿ ਸਕਦੇ, ਕਿਉਂਕਿ ਇੱਥੇ ਜਿਹੜਾ ਮੁਕਾਬਲਾ ਆ ਅਕਾਲੀ ਦਲ ਵੀ ਇੰਨੇ ਮਾੜੇ ਹਾਲਾਤ ਦੇ ਵਿੱਚ ਨਹੀਂ ਆ। ਕੁਝ ਹਲਕੇ ਅਜਿਹੇ ਨੇ ਜਿੱਥੋਂ ਅਕਾਲੀ ਦਲ ਨੂੰ ਵੱਡਾ ਜਿਹੜਾ ਆ ਫਾਇਦਾ ਹੋਣੇ ਵਾਲਾ, ਜਿਵੇਂ ਕਿ ਸ਼੍ਰੀ ਹਰਗੋਬਿੰਦਪੁਰ, ਟਾਂਡਾ, ਸ਼ਾਮ 84, ਜਿਹੜਾ ਚੱਬੇਵਾਲ, ਇਹ ਪੰਥਕ ਹਲਕੇ ਨੇ ਇਹ ਵੀ। ਲੇਕਿਨ ਕਹਿ ਸਕਦੇ ਹਾਂ ਕਿ ਅਕਾਲੀ ਦਲ ਦਾ ਇਸ ਵਾਰ ਜਿਹੜਾ ਆ ਵੋਟ ਸ਼ੇਅਰ ਕਾਫੀ ਅੱਗੇ ਨਾਲੋਂ ਜਿਹੜਾ ਵਧੇਗਾ, ਜੋ ਕਿ ਪਿਛਲੇ 2-3 ਇਲੈਕਸ਼ਨਾਂ ਦੇ ਵਿੱਚ ਕਾਫੀ ਡਿੱਗ ਗਿਆ ਸੀਗਾ। ਸੋ ਇਹ ਨਹੀਂ ਕਹਿ ਸਕਦੇ ਕਿ ਕਾਂਗਰਸ ਤੇ aam aadmi party ਦਾ ਸਿੱਧਾ ਮੁਕਾਬਲਾ ਆ ਇਹ, ਕਿਉਂਕਿ ਬੀਜੇਪੀ ਵੀ ਵੱਡਾ ਵੋਟ ਬੈਂਕ ਲੈ ਕੇ ਜਾ ਰਹੀ ਆ ਔਰ ਅਕਾਲੀ ਦਲ ਵੀ। ਚੁਕੋਣਾ ਚਾਰ ਕੋਨਾ ਕਹਿ ਸਕਦੇ ਆ ਕਿ ਮੁਕਾਬਲਾ ਜਿਹੜਾ ਆ ਇੱਥੇ ਹੋਵੇਗਾ। ਕੁਝ ਪਾਕਟਸ ਜਿਹੜੀਆਂ ਹੈਗੀਆਂ ਨੇ ਜਿੱਥੋਂ ਅਕਾਲੀ ਦਲ ਵੋਟਾਂ ਲਿਜਾ ਸਕਦੀ ਆ, ਕੁਝ ਏਰੀਏ ਇਸ ਤਰ੍ਹਾਂ ਦੇ ਨੇ ਜਿਵੇਂ ਕਿ ਮੁਕੇਰੀਆਂ ਹਲਕਾ ਆ, ਦਸੂਹਾ ਆ, ਹੁਸ਼ਿਆਰਪੁਰ ਆ, ਇੱਥੋਂ ਬੀਜੇਪੀ ਫਗਵਾੜੇ ਕਿਉਂਕਿ ਉਹਨਾਂ ਦਾ ਆਪਣਾ ਏਰੀਆ ਆ ਔਰ ਫਗਵਾੜੇ ਦੇ ਵਿੱਚੋਂ ਵੀ ਚੰਗੀ ਵੋਟ ਬੈਂਕ ਲਿਜਾ ਰਹੇ ਨੇ ਬੀਜੇਪੀ। ਸੋ ਇਹ ਨਹੀਂ ਕਹਿ ਸਕਦੇ ਕਿ aam aadmi party ਦਾ ਤੇ ਕਾਂਗਰਸ ਦਾ ਜਿਹੜਾ ਆ ਉਹ ਸਿੱਧਾ ਮੁਕਾਬਲਾ, ਇੱਥੇ ਚਕੋਣਾ ਮੁਕਾਬਲਾ। ਔਰ
ਤੁਸੀਂ ਜ਼ਿਕਰ ਕੀਤਾ ਕਿ ਅਕਾਲੀ ਦਲ ਵੀ ਮਾੜੀ ਪੋਜੀਸ਼ਨ 'ਚ ਨਹੀਂ ਆ, ਪੰਥਕ ਏਰੀਆ ਹੈ, ਤੇ ਪੰਥਕ ਏਰੀਆ ਦੀ ਅਗਰ ਗੱਲ ਕੀਤੀ ਜਾਵੇ ਫਿਰ ਤੇ ਮੌਜੂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ 3 ਦਫਾ ਦੇ ਪ੍ਰਧਾਨ ਰਹਿ ਚੁੱਕੇ ਨੇ, ਬੀਬੀ ਜਗੀਰ ਕੌਰ ਉਹ ਵੀ ਇਸੇ ਹਲਕੇ 'ਚ ਨੁਮਾਇੰਦਗੀ ਕਰ ਰਹੇ ਨੇ ਭੁਲੱਥ ਤੋਂ, ਫਿਰ ਤੇ ਉਹਨਾਂ ਦਾ ਵੀ ਇਸ ਵਾਰ ਟੈਸਟ ਹੋਏਗਾ।
ਜੀ, ਕਿਉਂਕਿ ਦੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਿਹੜਾ ਆ, ਉਹਨਾਂ ਦਾ ਸਾਰਾ ਸਟੇਕ ਜਿਹੜਾ ਇਸ ਤੇ ਦਾਅ ਤੇ ਲੱਗਾ ਹੋਇਆ, ਕਿਉਂਕਿ ਜਿਹੜਾ ਸ਼ਾਮ 84 ਹਲਕਾ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਹਲਕਾ ਸ਼ਾਮ 84 ਆ, ਉਹ ਸ਼ਾਮ 84 ਦੇ ਵਿੱਚ ਹੀ, ਉਸ ਹਲਕੇ ਦੇ ਵਿੱਚ ਹੀ ਜ਼ਿਆਦਾਤਰ ਪਿੰਡ ਪੈਂਦੇ ਨੇ। ਔਰ ਸ਼ਾਮ 84 ਜਿੱਥੋਂ ਕਿ ਡਾਕਟਰ ਰਵਜੋਤ ਜਿਹੜਾ ਆ, ਉਹ ਬਹੁਤ ਮਾਰਜਨ ਨਾਲ ਜਿੱਤੇ ਸੀਗੇ, ਲੇਕਿਨ ਕਿਉਂਕਿ ਇੱਥੇ ਪਹਿਲਾਂ ਬੀਬੀ ਮਹਿੰਦਰ ਕੌਰ ਜੋਸ਼ ਜਿਹੜੇ ਆ ਇੱਥੋਂ ਅਕਾਲੀ ਦਲ ਦੇ ਵਿਧਾਇਕ ਰਹੇ ਨੇ, ਪਰ ਉਹਨਾਂ ਦੇ ਸੁਭਾਅ ਕਾਰਨ ਜਾਂ ਉਹਨਾਂ ਨੇ ਜਦੋਂ ਸਰਕਾਰ ਆਈ ਤੇ ਕੁਝ ਇਸ ਤਰ੍ਹਾਂ ਦੇ ਕਹਿ ਸਕਦੇ ਆ ਕਿ ਕੰਮ ਕੀਤੇ ਜਿਹਦੇ ਨਾਲ ਜਿਹੜੀ ਆ ਵੋਟ ਬੈਂਕ ਅਕਾਲੀ ਦਲ ਦਾ ਕਾਫੀ ਟੁੱਟ ਕੇ ਜਿਹੜਾ aam aadmi party ਵੱਲ ਚਲਾ ਗਿਆ ਸੀਗਾ। ਹੁਣ ਕਹਿ ਸਕਦੇ ਹਾਂ ਕਿਉਂਕਿ ਇੱਥੋਂ ਹਲਕਾ ਇੰਚਾਰਜ ਜਿਹੜਾ ਚੇਂਜ ਕੀਤਾ, ਬੀਬੀ ਮਹਿੰਦਰ ਕੌਰ ਜੋਸ਼ ਵੀ ਛੱਡ ਕੇ ਬੀਜੇਪੀ 'ਚ ਜਾ ਚੁੱਕੇ ਨੇ। ਸੋ ਅਜਿਹੇ ਹਾਲਾਤਾਂ ਦੇ ਵਿੱਚ ਜਿਹੜਾ ਆ ਉਹ ਲੱਗਦਾ ਕਿ ਅਕਾਲੀ ਦਲ ਜਿਹੜਾ ਆ ਸ਼ਾਮ 84 ਦੇ ਵਿੱਚੋਂ ਤਕੜੀ ਟੱਕਰ ਦੇਵੇਗਾ। ਭੁਲੱਥ ਦੇ ਵਿੱਚੋਂ ਜਿੱਥੇ ਬੀਬੀ ਦਾ ਆਪਣਾ ਬੀਬੀ ਜਗੀਰ ਕੌਰ ਹੁਣਾਂ ਦਾ ਹਲਕਾ ਆ, ਔਰ ਉੱਥੇ ਅਕਾਲੀ ਦਲ ਲਈ ਸਭ ਤੋਂ ਵੱਡਾ ਫਾਇਦਾ ਇਸ ਗੱਲ ਦਾ ਉੱਥੋਂ ਹੋ ਰਿਹਾ ਕਿ ਜਿਹੜਾ ਕਿਉਂਕਿ ਸੁਖਪਾਲ ਖਹਿਰਾ ਇਸ ਵਾਰ ਹਲਕੇ ਦੇ ਵਿੱਚ ਨਹੀਂ ਆ, ਉਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਅਕਾਲੀ ਦਲ ਨੂੰ ਫਾਇਦਾ ਹੋ ਸਕਦਾ ਉੱਥੋਂ ਮਾਰਜਨ ਵੱਧ ਸਕਦਾ ਅਕਾਲੀ ਦਲ।
ਪਰ ਉਹਨਾਂ ਦਾ ਉੱਥੇ ਲੜਕਾ ਮਹਿਤਾਬ ਸਿੰਘ, ਉੱਥੋਂ ਉਹਨਾਂ ਦਾ ਲੜਕਾ ਮਹਿਤਾਬ ਸਿੰਘ ਖਹਿਰਾ ਪੂਰੀ ਜ਼ੋਰ ਲਾ ਰਿਹਾ ਕਿ ਜੇ ਉੱਥੇ ਬਾਪੂ ਜਿੱਤ ਜਾਂਦਾ ਹੈਗਾ ਤੇ ਫਿਰ ਜਿਮਨੀ ਚੋਣ ਤੇ ਮੈਂ ਹੀ ਲੜਨੀ ਆ।
ਨਹੀਂ, ਦੇਖੋ ਬਿਲਕੁਲ ਠੀਕ ਗੱਲ ਆ, ਪਰ ਕਿਉਂਕਿ ਬੀਬੀ ਜਗੀਰ ਕੌਰ ਦੇ ਅੱਗੇ ਮਹਿਤਾਬ ਦਾ ਕੱਦ ਜਿਹੜਾ ਬੇਹੱਦ ਛੋਟਾ ਕੱਦ ਆ, ਉੱਥੇ ਬੀਬੀ ਜਗੀਰ ਕੌਰ ਇੱਕ ਵੱਡਾ ਨਾਂ ਆ, ਉਹ ਇੱਕ ਧਾਰਮਿਕ ਸੰਸਥਾ ਦੇ ਮੁਖੀ ਵੀ ਨੇ, ਜਿਹੜੀ ਲੁਬਾਣਿਆਂ ਦੀ ਇੱਕ ਸੰਸਥਾ ਆ, ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲੇ ਜਿਹੜਾ ਉਹਨਾਂ ਦਾ ਡੇਰਾ ਆ ਉੱਥੇ, ਔਰ ਬਹੁਤ ਵੱਡੇ ਫਾਲੋਅਰਸ ਨੇ ਉਹਨਾਂ ਦੇ। ਉਸ ਇਲਾਕੇ ਦੇ ਵਿੱਚ ਬੀਬੀ ਜਗੀਰ ਕੌਰ ਇੱਕ ਧਾਰਮਿਕ ਹਸਤੀ ਰੱਖਦੇ ਨੇ। ਸੋ ਅਜਿਹੇ ਵਿੱਚ ਉੱਥੋਂ ਅਕਾਲੀ ਦਲ ਮਜ਼ਬੂਤ ਸਥਿਤੀ ਦੇ ਵਿੱਚ ਹੋ ਕੇ ਨਿਕਲੇਗਾ। ਹੋ ਸਕਦਾ ਹੈ ਕਿ ਵੋਟਾਂ ਦਾ ਵੱਧ ਘੱਟ ਹੋ ਸਕਦਾ ਆ। ਔਰ ਦੂਸਰਾ ਸ਼੍ਰੀ ਹਰਗੋਬਿੰਦਪੁਰ ਹਲਕਾ ਜਿਹੜਾ ਆ, ਉਹ ਵੀ ਅਕਾਲੀ ਦਲ ਦਾ ਹਲਕਾ ਹੈਗਾ। ਹਾਲਾਂਕਿ ਉੱਥੇ ਬਾਠ ਧੜਾ ਜਿਹੜਾ ਆ ਉਹ ਨਹੀਂ ਤੁਰ ਰਿਹਾ, ਪਰ ਕਿਉਂਕਿ ਅੱਗੇ ਸਾਰੀ ਉਹ
ਪਰ ਜਿਵੇਂ ਬਰਿਆਣਾ ਸਾਹਿਬ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਇਹਨਾਂ ਹਲਕਿਆਂ ਦੇ ਵਿੱਚ ਹੁਸ਼ਿਆਰਪੁਰ ਦੇ ਜਿਹੜੇ ਤੁਸੀਂ 4 ਜਾਂ 4.5 ਜਾਂ ਪੌਣੇ ਕੀ 5 ਹਲਕੇ ਗਿਣਾਏ ਨੇ ਕਿ ਅਕਾਲੀ ਦਲ ਦੀ ਬੜੀ ਪੋਜੀਸ਼ਨ ਚੰਗੀ ਆ। ਬਾਕੀ ਅਗਰ ਗੱਲ ਕੀਤੀ ਜਾਵੇ ਨਾ ਜੀ ਜ਼ਿਲ੍ਹਿਆਂ ਦੇ ਵਿੱਚ ਜਾਂ ਲੋਕ ਸਭਾ ਹਲਕਿਆਂ ਦੇ, ਉੱਥੇ ਨਹੀਂ ਲੋਕ ਮੰਨ ਰਹੇ ਕਿ ਅਕਾਲੀ ਦਲ ਦੀ ਪੋਜੀਸ਼ਨ ਚੰਗੀ ਹੈ। ਤੁਸੀਂ ਹੁਸ਼ਿਆਰਪੁਰ ਨੂੰ ਲੈ ਕੇ ਕਾਫੀ ਤੁਹਾਨੂੰ ਵਿਸ਼ਵਾਸ ਆ ਕਿ ਅਕਾਲੀ ਦਲ ਦਾ ਰਿਜ਼ਲਟ ਐਡਾ ਮਾੜਾ ਰਹਿਣ ਵਾਲਾ ਨਹੀਂ।
ਨਹੀਂ ਕੁਛ, ਕਿਉਂਕਿ ਮੈਂ ਇਹ ਗੱਲ ਤਾਂ ਕਹਿ ਸਕਦਾ ਕਿ ਅਕਾਲੀ ਦਲ ਮਿਹਨਤ ਕਰ ਰਿਹਾ, ਬਹੁਤ ਜ਼ਿਆਦਾ ਮਿਹਨਤ ਕਰ ਰਿਹਾ ਔਰ ਸੁਖਬੀਰ ਬਾਦਲ ਨੇ ਸਪਸ਼ਟ ਇਹ ਗੱਲ ਕਹਿਤੀ ਵਾ ਕਿ ਜਿਸ ਹਲਕੇ ਦੇ ਵਿੱਚੋਂ ਜਿਹੜਾ ਆ ਲੀਡ ਨਹੀਂ ਹੋਏਗੀ, ਉੱਥੇ ਦੇ ਹਲਕੇ ਇੰਚਾਰਜ ਦੀ ਛੁੱਟੀ ਹੋਏਗੀ। ਖੈਰ ਉਹ ਪਹਿਲਾਂ ਵੀ ਕਹਿੰਦੇ ਨੇ, ਪਰ ਕਿਉਂਕਿ ਇਹਨਾਂ ਹਲਕਿਆਂ ਦਾ ਪਿਛੋਕੜ ਜਿਹੜਾ ਉਹ ਪੰਥਕ ਰਿਹਾ ਆ ਤੇ ਹੋ ਸਕਦਾ ਇੱਥੋਂ ਉਹ ਵੱਡਾ ਵੋਟ ਬੈਂਕ ਲੈ ਕੇ ਜਾਣ। ਮੈਂ ਤਾਂ ਇਹ ਗੱਲ ਕਹਿ ਰਿਹਾ ਕਿ ਅਕਾਲੀ ਦਲ ਇੱਥੋਂ ਆਪਣੀ ਜਿਹੜੀ ਰਵਾਇਤੀ ਵੋਟ ਬੈਂਕ ਦੇ ਵਿੱਚ ਵਾਪਸੀ ਕਰੇਗਾ। ਸੋ ਸੀਟ ਕੱਢਦਾ ਜਾਂ ਨਹੀਂ ਕੱਢਦਾ ਇਸ ਹਾਲਾਤ 'ਚ ਨਹੀਂ ਕਹਿ ਸਕਦੇ, ਲੇਕਿਨ ਮੁਕਾਬਲੇ ਦੇ ਵਿੱਚ ਕਹਿ ਸਕਦੇ ਹਾਂ ਕਿ ਕਿਉਂਕਿ ਇੱਕ ਸਭ ਤੋਂ ਵੱਡੀ ਗੱਲ ਆ ਕਿ ਸੋਹਣ ਸਿੰਘ ਠੰਡਲ ਜਿਹੜੇ ਨੇ ਬੜੇ ਪੁਰਾਣੇ ਲੀਡਰ ਨੇ ਔਰ ਬੇਦਾਗ ਜਿਹੜੀ ਉਹਨਾਂ ਦਾ ਕੈਰੀਅਰ ਰਿਹਾ ਔਰ ਚਾਰ ਪੰਜ ਵਾਰ ਉਹ ਵਿਧਾਇਕ ਰਹੇ ਨੇ, ਮੰਤਰੀ ਵੀ ਰਹੇ ਨੇ ਦੋ ਵਾਰ। ਸੋ ਉਹ ਸਾਰੇ ਜਿਹੜੇ ਆ ਹਲਕੇ ਦੇ ਵਿੱਚ ਉਹਨਾਂ ਦੇ ਨਾਂ ਤੋਂ ਜਾਣੂ ਨੇ। ਸੋ ਇਸ ਗੱਲ ਦਾ ਫਾਇਦਾ ਜਿਹੜਾ ਆ ਠੰਡਲ ਨੂੰ ਜ਼ਰੂਰ ਹੋਵੇਗਾ, ਸੋਹਣ ਸਿੰਘ ਠੰਡਲ ਹੋਣਾ ਨੂੰ। ਲੇਕਿਨ ਕੁੱਲ ਮਿਲਾ ਕੇ ਜੇ ਆਪਾਂ
ਇਹ ਸਾਰੇ ਪਾਰਟੀਆਂ ਦੀ, ਸਾਰੇ ਅਗਰ ਪਾਰਟੀਆਂ ਦੀ ਗੱਲ ਕੀਤੀ ਜਾਵੇ ਤੇ ਤੁਹਾਨੂੰ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਜਾਂ BJP, Aam Aadmi Party, Congress, ਇਹਨਾਂ ਚਾਰਾਂ ਚੋਂ ਕਿਤੇ ਗਰੁੱਪਬਾਜ਼ੀ ਦਿਖਾਈ ਦੇ ਰਹੀ ਹੈ ਜਾਂ ਫਿਰ ਬਸਪਾ ਵੀ ਮੁਕਾਬਲੇ 'ਚ ਹੈ, ਕਿਉਂਕਿ ਬਸਪਾ ਨੂੰ ਵੀ ਆਸਾਂ ਰਹਿੰਦੀਆਂ ਨੇ ਖਾਸ ਕਰਕੇ ਹੁਸ਼ਿਆਰਪੁਰ ਤੋਂ?
ਦੇਖੋ, ਬਸਪਾ ਦਾ ਕਿਉਂਕਿ ਵੱਡਾ ਵੋਟ ਬੈਂਕ ਜਿਹੜਾ ਆ ਇੱਥੇ ਸੀਗਾ ਹੁਸ਼ਿਆਰਪੁਰ ਦੇ ਵਿੱਚ, ਲੇਕਿਨ ਤੁਸੀਂ ਦੇਖਦੇ ਹੋ ਕਿ ਇੱਥੋਂ ਅਵਤਾਰ ਸਿੰਘ ਕਰੀਮਪੁਰੀ ਵਰਗੇ ਵੱਡੇ ਲੀਡਰ ਇੱਥੋਂ ਪੈਦਾ ਹੋਏ ਨੇ, ਕਾਂਸ਼ੀ ਰਾਮ ਵਰਗੇ ਇੱਥੋਂ ਜਿੱਤੇ ਨੇ, ਪਰ ਬਹੁਤ ਵੱਡਾ ਖੋਰਾ ਜਿਹੜਾ ਆ ਉਹ ਜਿਹੜਾ ਆ ਦਲਿਤ ਵੋਟ ਦੇ ਵਿੱਚ ਲੱਗ ਚੁੱਕਾ ਆ। ਬਸਪਾ ਦੇ ਹੱਥੋਂ ਬਹੁਤ ਜਿਹੜਾ ਏਰੀਆ ਨਿਕਲ ਚੁੱਕਾ ਆ। ਔਰ ਜਿਵੇਂ ਕਿ ਪਹਿਲਾਂ ਹੁਣ ਇਹਨਾਂ ਦੇ ਉਮੀਦਵਾਰ ਹੀ aam aadmi party ਦੇ ਵਿੱਚ ਚਲੇ ਗਏ ਤੇ ਇਹਨਾਂ ਨੂੰ ਉਮੀਦਵਾਰ ਨਵਾਂ ਲਿਆਉਣਾ ਪਿਆ, ਰਣਜੀਤ ਸਿੰਘ ਐਡਵੋਕੇਟ ਨਵੇਂ ਲਿਆਂਦੇ ਨੇ ਔਰ ਕਿਉਂਕਿ ਉਹਨਾਂ ਨੂੰ ਬਹੁਤ ਥੋੜਾ ਸਮਾਂ ਮਿਲਿਆ ਔਰ ਐਡੀ ਕੋਈ ਜਿਹੜੀ ਵੇਵ ਵੀ ਨਹੀਂ ਆ ਬਸਪਾ ਦੇ ਹੱਕ ਦੇ ਵਿੱਚ। ਸੋ ਇਸ ਗੱਲ ਕਰਕੇ ਮੈਨੂੰ ਜੋ ਲੱਗ ਰਿਹਾ ਕਿ ਬਸਪਾ ਕਾਂਗਰਸ ਦੀ ਪੋਜੀਸ਼ਨ ਵੀ ਅਸੀਂ ਤਾਂ ਹੀ ਥੋੜੀ ਜਿਹੀ ਬਿਹਤਰ ਸਮਝਦੇ ਹਾਂ, ਕਿਉਂਕਿ ਬਸਪਾ ਜੇ ਮਜ਼ਬੂਤ ਹੁੰਦੀ ਤੇ ਕਾਂਗਰਸ ਨੂੰ ਇੱਥੇ ਨੁਕਸਾਨ ਹੋਣਾ ਸੀ। ਜਿਹੜਾ ਕੰਮ ਬਸਪਾ ਦਾ ਇੱਥੇ ਕਮਜ਼ੋਰ ਹੋਣ ਦਾ ਕਾਰਨ,
ਤੇ ਬਾਕੀ ਪਾਰਟੀਆਂ 'ਚ ਗਰੁੱਪਬਾਜ਼ੀ ਹੈ ਜੀ? ਜਿਵੇਂ ਸਾਂਪਲਾ ਸਾਹਿਬ ਦਾ ਉਹ ਟਿਕਟ ਚਾਹੁੰਦੇ ਸੀ, ਅਜੇ ਖੁੱਲ੍ਹ ਕੇ ਨਹੀਂ ਤੁਰੇ। ਕਾਂਗਰਸ ਦੇ ਵਿੱਚ ਕੀ ਗੁੱਟਬਾਜ਼ੀ ਹੈ ਜਾਂ aam aadmi party 'ਚ ਕੋਈ ਗੁੱਟਬਾਜ਼ੀ ਤੁਹਾਨੂੰ ਦਿਖਾਈ ਦੇ ਰਹੀ ਹੈ ਜੀ?
ਦੇਖੋ, aam aadmi party ਦੇ ਵਿੱਚ ਗੁੱਟਬੰਦੀ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਕਿਉਂਕਿ ਉਹ ਸਾਰਾ ਕਮਾਂਡ ਜਿਹੜੀ ਆ ਉਹਨਾਂ ਦੀ ਉੱਪਰ ਲੈਵਲ ਤੋਂ ਹੁੰਦੀ ਆ। ਪਰ ਕਿਉਂਕਿ ਸਾਰੇ ਐਮਐਲਏ ਜਿਹੜੇ ਆ ਹੁਣ ਆਪਣੀ ਸ਼ਾਖ ਬਚਾਉਣ ਲਈ ਤੁਰੇ ਹੋਏ ਨੇ, ਮਿਹਨਤ ਕਰ ਰਹੇ ਨੇ, ਪਿੰਡਾਂ ਦੇ ਵਿੱਚ ਜਾ ਰਹੇ ਨੇ, ਪਰ ਲੋਕ ਕਿੰਨਾ ਰਿਸਪੌਂਸ ਦਿੰਦੇ ਆ ਇਹ ਤਾਂ ਹੁਣ ਪਹਿਲੀ ਤਰੀਕ ਨੂੰ ਹੀ ਪਤਾ ਲੱਗੇਗਾ। ਪਰ ਕੁੱਲ ਮਿਲਾ ਕੇ ਜੇ ਕਹਿ ਲਈਏ ਕਿ ਹੱਲੇ ਸਿਰਫ ਇੱਕੋ ਜਿਹੜਾ ਇਹਨਾਂ ਦੇ ਹੱਕ ਦੇ ਵਿੱਚ ਜਿਹੜੀ ਗੱਲ ਜਾਂਦੀ ਆ ਉਹ ਸਿਰਫ ਇਹੀ ਜਾਂਦੀ ਆ ਕਿ ਜਿਹੜੀ ਬਿਜਲੀ ਮਾਫ ਕੀਤੀ ਆ, ਲੋਕ ਉਹਦਾ ਗੁਣਗਾਨ ਕਰ ਰਹੇ ਨੇ। ਪਰ ਕੁਛ ਮੈਂ ਹੁਣ ਉਸ MLA ਦਾ ਨਾਂ ਨਹੀਂ ਲੈਣਾ, ਬਿਲਕੁਲ ਮੇਰੇ ਪਿੰਡ ਦੇ ਨਾਲ ਹੀ ਇੱਕ ਘਟਨਾ ਵਾਪਰੀ ਆ ਕਿ MLA ਸਾਹਿਬ ਉੱਥੇ ਗਏ ਤੇ ਜਿਹੜੀਆਂ ਲੇਡੀਜ਼ ਸੀਗੀਆਂ ਉਹ ਗਲ ਪੈ ਗਈਆਂ ਕਿ ਤੁਸੀਂ ਦੱਸੋ ਜਿਹੜਾ ਸਾਨੂੰ 1000 ਰੁਪਇਆ ਤੁਸੀਂ ਦੇਣਾ ਸੀ ਉਹ ਕਿੱਥੇ ਆ। ਸੋ ਕਿਉਂਕਿ ਪਿੰਡਾਂ ਦੇ ਵਿੱਚ ਕੁਛ ਕੰਮ ਵੀ ਨਹੀਂ ਹੋਇਆ, ਨਾ ਗਰਾਂਟਾਂ ਦਿੱਤੀਆਂ ਗਈਆਂ, ਕੰਮ ਵੀ ਨਹੀਂ, ਕੋਈ ਡਿਵੈਲਪਮੈਂਟ ਦੇ ਕੰਮ ਵੀ ਨਹੀਂ ਹੋਏ। ਸੋ ਇਹ ਸਾਰਾ ਠੀਕਰਾ ਜਿਹੜਾ ਆ ਕੁੱਲ ਮਿਲਾ ਕੇ ਸਰਕਾਰ ਤੇ ਹੀ ਭੱਜਦਾ ਆ। ਸੋ
ਅੱਛਾ ਜੀ, ਬਰਿਆਣਾ ਸਾਹਿਬ, ਅਗਰ ਆਪਾਂ ਲੋਕ ਮੁੱਦਿਆਂ ਦੀ ਗੱਲ ਕਰ ਲਈਏ, ਕੰਢੀ ਏਰੀਆ, ਬੇਟ ਏਰੀਆ, ਪਿਛਲੇ 5 ਸਾਲਾਂ ਦੇ ਵਿੱਚ ਕੰਮ ਕਿੰਨੇ ਕੁ ਹੋਏ ਕਿ ਜਾਂ ਤਾਂ ਲੱਗਦਾ ਕਿ ਹੁਸ਼ਿਆਰਪੁਰ ਐਜੂਕੇਸ਼ਨ ਦੇ ਪੱਖੋਂ ਵਧੀਆ, ਅਮੀਰ ਪੱਖੋਂ ਵਧੀਆ, NRIs ਪੱਖੋਂ ਬੜਾ ਵਧੀਆ, ਪਰ ਡਿਵੈਲਪਮੈਂਟ ਪੱਖੋਂ ਜੇ ਨੰਬਰ 1 ਹੋਣਾ ਚਾਹੀਦਾ ਤੇ ਨਹੀਂ ਹੋਇਆ, ਉਹ ਤੁਹਾਨੂੰ ਲੱਗਦਾ ਕਿੰਨਾ ਕੁ ਉਸ ਪੱਖੋਂ ਪਛੜਿਆ?
ਦੇਖੋ, ਬਹੁਤ ਸਮਾਂ ਪਹਿਲਾਂ ਇੱਥੇ ਜਿਹੜੀ ਰੇਲਵੇ ਕੋਚ ਫੈਕਟਰੀ ਜਿਹੜੀ ਕਪੂਰਥਲਾ ਗਈ ਆ ਉਹ ਹੁਸ਼ਿਆਰਪੁਰ ਆ ਰਹੀ ਸੀਗੀ ਇੱਥੇ। ਜੇਕਰ ਉਹ ਇੱਥੇ ਆ ਜਾਂਦੀ ਤਾਂ ਸ਼ਾਇਦ ਹਾਲਾਤ ਕੁਝ ਹੋਰ ਹੁੰਦੇ। ਕੋਈ ਵੱਡੀ ਇੰਡਸਟਰੀ ਜਿਹੜੀ ਆ ਸਰਕਾਰ ਦੇ ਐਫਰਟਸ ਨਾਲ ਨਹੀਂ ਇੱਥੇ ਹੁਸ਼ਿਆਰਪੁਰ ਦੇ ਵਿੱਚ ਆਈ। ਹਾਲਾਂਕਿ ਸੋਨਾਲੀਕਾ ਜਿਹੜਾ ਆਪਣੇ ਆਪ ਦੇ ਵਿੱਚ ਵੱਡਾ ਨਾਂ ਆ ਔਰ ਬੜਾ ਉਹਨਾਂ ਨੇ ਲੋਕਲ ਲੈਵਲ ਤੇ ਬਹੁਤ ਰੋਜ਼ਗਾਰ ਦਿੱਤਾ ਹੋਇਆ ਇਸ ਏਰੀਏ ਨੂੰ, ਤੇ ਰਿਲਾਇੰਸ ਦੀ ਮਹਾਵੀਰ ਸਪਿਨਿੰਗ ਮਿਲ ਹੈ, ਰਿਲਾਇੰਸ ਦੀ ਫੈਕਟਰੀ ਹੈ। ਪਰ ਕੁੱਲ ਮਿਲਾ ਕੇ ਹਲੇ ਜੇ ਕਹਿ ਲਈਏ ਕਿ ਸਰਕਾਰ ਵੱਲੋਂ ਕੋਈ ਪਿਛਲੇ ਕੋਈ 5, 7, 10 ਸਾਲਾਂ ਦੇ ਵਿੱਚ ਕੋਈ ਵੱਡੀ ਇੰਡਸਟਰੀ ਜਾਂ ਕਹਿ ਲਈਏ ਕਿ ਉਹ ਨਹੀਂ ਆਈ। ਕੰਢੀ ਦੀਆਂ ਸੜਕਾਂ ਦਾ ਬੁਰਾ ਹਾਲ ਆ, ਹੱਲੇ ਵੀ ਬਹੁਤ ਸਾਰਾ ਏਰੀਆ ਜਿੱਥੇ ਪਾਣੀ, ਪੀਣ ਵਾਲੇ ਪਾਣੀ ਦੀ, ਖਾਸ ਕਰਕੇ ਕੰਢੀ ਦੇ ਕੁਝ ਇਲਾਕਿਆਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਬਹੁਤ ਕਿੱਲਤ ਹੁੰਦੀ ਆ ਇਹਨਾਂ ਦਿਨਾਂ ਦੇ ਵਿੱਚ। ਸੋ ਹੱਲੇ ਵੀ ਡਿਵੈਲਪਮੈਂਟ ਦੇ ਪੱਖੋਂ ਕੰਢੀ ਏਰੀਆ ਜਿਹੜਾ ਆ ਉਹ ਕਾਫੀ ਜਿਹੜੇ ਪਿੰਡ ਜਿਹੜੇ ਆ ਪਛੜੇ ਹੋਏ ਨੇ, ਉਹਨਾਂ ਨੂੰ ਬਹੁਤ ਸਾਰੇ ਪੈਸੇ ਦੀ ਇਮਦਾਦ ਦੀ ਲੋੜ ਆ, ਡਿਵੈਲਪਮੈਂਟ ਦੀ ਲੋੜ ਆ। ਔਰ ਹੁਸ਼ਿਆਰਪੁਰ ਦੇ ਵਿੱਚ ਜਿੰਨੇ ਵੀ ਪਿੰਡ ਡਿਵੈਲਪਮੈਂਟ ਹੋਈ ਆ ਪਿਛਲੇ ਸਮੇਂ ਦੌਰਾਨ, ਤੇ ਉਹਨਾਂ ਵਿੱਚ NRIs ਦਾ ਬਹੁਤ ਵੱਡਾ ਯੋਗਦਾਨ ਰਿਹਾ। NRIs ਨੇ ਬੜੇ ਪੈਸੇ ਖਰਚ ਕੀਤੇ ਨੇ, ਖਾਸ ਕਰਕੇ ਸਕੂਲਾਂ ਦੇ ਵਿੱਚ ਜਿਹੜੇ ਆ ਹੁਸ਼ਿਆਰਪੁਰ ਦੇ ਸਕੂਲਾਂ ਦੇ ਵਿੱਚ NRIs ਨੇ ਬੜੇ ਪੈਸੇ ਖਰਚੇ ਨੇ। ਸੋ ਕੁੱਲ ਮਿਲਾ ਕੇ ਸਰਕਾਰ ਵੱਲੋਂ ਹੱਲੇ ਕੋਈ ਐਡਾ ਮਾਰਕਾ ਨਹੀਂ, ਮੌਜੂਦਾ ਸਰਕਾਰ ਵੱਲੋਂ ਵੀ ਤੇ ਕਾਂਗਰਸ ਗਵਰਨਮੈਂਟ ਨੇ ਜੋ ਪਿੱਛੇ ਰਹੀ ਆ ਉਹਨਾਂ ਨੇ ਵੀ ਕੋਈ ਐਡਾ ਵੱਡਾ ਇੱਥੇ ਕੋਈ ਡਿਵੈਲਪਮੈਂਟ ਨਹੀਂ ਐਡੀ ਕੀਤੀ ਕਹਿ ਸਕਦੇ ਹਾਂ ਆਪਾਂ ਜੀ।
ਚਲੋ ਬਰਿਆਣਾ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਸਮਾਂ ਦਿੱਤਾ ਜੀ, ਧੰਨਵਾਦ ਤੁਹਾਡਾ।
ਬਹੁਤ ਬਹੁਤ ਮਿਹਰਬਾਨੀ ਭੁੱਲਰ ਸਾਹਿਬ।
ਔਰ ਸਭ ਤੋਂ ਵੱਡੀ ਗੱਲ ਹੈ ਕਿ ਹੁਸ਼ਿਆਰਪੁਰ ਦੇ ਲੋਕਾਂ ਨੇ ਡਿਸਾਈਡ ਕਰਨਾ ਕਿ ਇਸ ਵਾਰ ਉਹਨਾਂ ਦਾ ਐਮਪੀ ਕਿਹੜਾ ਜਿੱਤਦਾ ਤੇ ਕਿਹੜੇ ਹੁਸ਼ਿਆਰਪੁਰ ਮੁੱਦਿਆਂ ਦੀ ਗੱਲ ਕਰਦਾ ਜਾ ਕੇ ਪਾਰਲੀਮੈਂਟ ਦੇ ਵਿੱਚ, ਤੇ ਪੱਖੋਂ ਚਾਹੇ ਉਹ ਕੰਢੀ ਏਰੀਆ ਚਾਹੇ ਬੇਟ ਏਰੀਆ, ਕਾਫੀ ਵਿਕਾਸ ਪੱਖੋਂ ਪਛੜਿਆ। ਫਿਲਹਾਲ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ ABC Punjab. ਤੁਹਾਡਾ ਧੰਨਵਾਦ।